ਹਲਕਾ ਖੇਮਕਰਨ ਤੋਂ ਹੋਇਆ ਭਾਰਤੀ ਜਨਤਾ ਪਾਰਟੀ ਦਾ ਸਖਤ ਵਿਰੋਧ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਕਿਸਾਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਥੋੜਾ ਪਖੰਡ ਦੱਸ
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦਲ ਬਦਲੂ ਬੰਦਾ, ਦਲ ਬਦਲੂ ਆਪਣਾ।
ਉਹ ਗੱਲ ਤਾਂ ਸੁਣ ਲਓ, ਉਹ ਗੱਲ ਤਾਂ ਸੁਣ ਲਓ ਮੇਰੀ ਵੀਰ।
ਤੁਸੀਂ ਗਏ ਤਾਂ ਤਾਂ ਹੀ ਵਿਰੋਧ ਕਰ ਰਹੇ।
ਮੇਰ ਸੋਨਾ ਨਾਲ ਲਿਆ ਨਾ, ਚੱਲ ਮੇਰ ਸੋਨਾ ਤੂੰ ਮੇਰ ਸੋਨਾ ਨਾਲ ਲਿਆ ਕੇ
ਮੇਰ ਲੈ ਆ ਪੋਲਟਰੀ ਸ਼ਾਪ ਨੂੰ,
ਤੂੰ ਮੇਰ ਸੋਨਾ ਨਾਲ ਲਿਆ ਕਿਵੇਂ?
ਪਿੰਡ ਦੇ ਬੰਦਾ ਨਾ ਦੇ
ਮੇਰੇ
ਤੁਹਾਨੂੰ ਕਹਿ ਦੋ ਵੀ ਡੇਢ ਸੌ ਇੱਥੇ ਆ ਕੇ ਖੜਾ ਹੋ। ਭਾਈ
ਸਾਰੇ ਪਿੰਡ ਦੇ ਸ਼ਾਮ ਨਹੀਂ,
ਆਪ ਸ਼ਾਪ ਦਾ, ਆਪ ਸ਼ਾਪ ਦਾ
ਗੱਲ ਤਾਂ ਸੁਣ ਲਓ,
ਉਹ ਗੱਲ ਤਾਂ ਸੁਣ ਲਓ,
ਉਹ ਤੂੰ ਸਾਡੀ ਸੁਣੀ ਇੱਜ਼ਤ ਨਹੀਂ, ਦਿੱਲੀ ਲੰਗਰ ਚੱਲੇ ਆ, ਸਾਡੀ ਸੁਣ ਦਿੱਤੀ ਗਾੜੀ ਹੋਇਆ ਗਾੜੀ ਹੋਇਆ ਜਿਹਦੇ ਸੱਤ ਸੌ ਸ਼ਹੀਦ ਹੋਇਆ, ਤੇਰੀ ਆਵਾਜ਼ ਆਈ।
ਮੈਨੂੰ ਇਹਨਾਂ ਇੱਥੇ ਰੰਗ ਵੀਡੀਓ ਬਣਾ ਸਾਰਿਆਂ ਦੀ।
ਜਨਤਾ ਨਾਲੋਂ, ਪਬਲਿਕ ਨਾਲੋਂ ਕੋਈ ਵੱਡਾ ਨਹੀਂ। ਜਿਹੜਾ ਸਮਾਜ ਆ ਨਾ, ਸਮਾਜ ਤੋਂ ਵੱਡਾ ਕੋਈ ਨਹੀਂ। ਬਿਲਕੁਲ। ਸਮਾਜ ਦੇ ਹੱਕ ਦੀ ਗੱਲ ਹੋਣੀ ਹਮੇਸ਼ਾ, ਜਿੱਥੇ ਵੀ ਹੋਣੀ।
ਮੈਂ ਭਾਈ ਉਦੋਂ ਹੀ ਭੜਕਦਾ ਜਦੋਂ ਉਹਨੂੰ ਕੋਈ ਉਹਦੇ ਥੱਲੇ ਨਹੀਂ ਪੈਂਦਾ, ਉਹਦਾ ਨੁਕਸਾਨ ਹੁੰਦਾ।
ਜੀਤਿਆ ਤਾਰ ਤੁਰ ਤੁਰ ਹੋਣਾ ਹੱਥ ਜੋੜਾ ਜਾਣਾ ਤੂੰ।
ਆਜੋ, ਚਾਹ ਪਾਣੀ ਪੀਏ। ਬਹੁਤ thank you. ਮੈਂ ਥੋੜਾ ਅੱਗੇ ਦੇਖਣਾ ਇਸ ਪਾਸੇ ਹੋਰ ਰੌਲਾ।
ਹੈਂ?
ਸਾਥ ਦਿਓ ਸਗੋਂ।
ਹਾਂਜੀ ਪ੍ਰਧਾਨ ਜੀ, ਅੱਜ ਦਾ ਡਿਸਪਿਊਟ ਪਿਆ ਜਿਹੜਾ, ਇਹਦਾ ਕਿਸ ਸੰਬੰਧ, ਕੀ ਰੌਲਾ ਦੱਸੋ ਜੀ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੇਵਾਦਾਰ ਦਲਬੀਰ ਸਿੰਘ ਭੂਰਾ। ਸੋ ਅੱਜ ਦਾ ਸਪਸ਼ਟੀਕਰਨ ਇਹ ਹੈ ਵੀ ਸਾਡੇ ਭੂਰੇ ਕਰੀਮਪੁਰੇ ਦੇ ਵਿੱਚ ਬੀਜੇਪੀ ਦੇ ਬੰਦੇ ਕੁਛ ਆਏ ਸੀ, ਕਮਲ ਦਾ ਫੁੱਲ ਛਾਪ ਕੇ ਉਹ ਆਪਣਾ ਇਸ਼ਤਿਹਾਰ ਲਾਇਆ ਸੀ ਮੋਦੀ ਦਾ, ਜਿਹਦੇ ਨਾਲ ਵਿਰੋ- ਅ, ਮੋਦੀ ਸਾਡਾ ਵਿਰੋਧੀ ਆ, ਕਿਉਂਕਿ ਅਸੀਂ ਸੱਤ ਸੌ ਇਕਵੰਜਾ ਕਿਸਾਨ ਪਹਿਲਾਂ ਸ਼ਹੀਦ ਕਰਵਾ ਕੇ ਆਏ ਦਿੱਲੀ ਦੇ ਵਿੱਚ, ਔਰ ਮੇਰੇ ਹਿਸਾਬ ਨਾਲ ਪੰਦਰਾਂ ਤੋਂ ਵੀਹ ਕਿਸਾਨ ਹੁਣ ਸ਼ਹੀਦ ਹੋ ਗਏ, ਜਿਹਦੇ ਵਿੱਚ ਇੱਕ ਸਾਡਾ ਨੌਜਵਾਨ ਸ਼ੁਭਕਰਨ ਸਿੰਘ, ਜਿਹਨੂੰ ਸਿੱਧੀ ਮੱਥੇ ਦੇ ਵਿੱਚ ਗੋਲੀ ਮਾਰ ਕੇ ਬੀਜੇਪੀ ਨੇ ਸ਼ਹੀਦ ਕੀਤਾ ਹੈ। ਉਹ ਜਦੋਂ ਬੀਜੇਪੀ ਦਾ ਕੋਈ ਵੀ ਜਾਂ ਆਗੂ ਜਾਂ ਕੋਈ ਲੀਡਰ ਸਾਡੇ ਸਾਹਮਣੇ ਲੰਘਦਾ ਤੇ ਸਾਡੇ ਸੀਨੇ 'ਚ ਅੱਗ ਲੱਗਦੀ ਆ, ਅੱਗ। ਅਸੀਂ ਉਹਦਾ ਵਿਰੋਧ ਕੀਤਾ ਵੀ ਜਿਹੜੇ ਪੋਸਟਰ ਸਾਡੇ ਪਿੰਡ ਛਪਾਏ ਗਏ, ਉਹ ਅਸੀਂ ਨਹੀਂ ਛਪਣ ਦੇਣੇ। ਅਸੀਂ ਬੀਜੇਪੀ ਦਾ ਕੋਈ ਵੀ ਲੀਡਰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ। ਸਾਡਾ ਵਿਰੋਧ ਆ, ਸਾਡਾ ਬਾਈਕਾਟ ਆ। ਉਹਦੇ ਵਿੱਚ ਉਹਨਾਂ ਬੰਦਿਆਂ ਨੇ ਆਖਿਆ ਵੀ ਸਾਨੂੰ ਬਲੇਰ ਸਾਹਿਬ ਨੇ ਭੇਜਿਆ ਤੇ ਕੁੱਲਾ ਬਲੇਰ ਜੀ ਨੇ ਭੇਜਿਆ ਤੇ ਪਤਾ ਨਹੀਂ ਇਹਨਾਂ ਭੇਜਿਆ ਜਾਂ ਨਹੀਂ ਭੇਜਿਆ। ਹੁਣ ਅਸੀਂ ਉਹਨਾਂ ਨੂੰ ਇਹ ਆਖਿਆ, ਹੁਣ ਬਲੇਰ ਸਾਹਿਬ ਖੁਦ ਆਪ ਸਾਡੇ ਪਿੰਡ ਆਏ, ਉਹਨਾਂ ਦਾ ਵੀ ਜੇ ਹੁਣ ਇਹ ਆਪਣਾ ਸਪਸ਼ਟੀਕਰਨ ਦੇਣਗੇ ਵੀ ਇਹ ਪੋਸਟਰ ਲਾਉਣ ਵਾਸਤੇ ਤੁਸੀਂ ਭੇਜਿਆ ਜਾਂ ਨਹੀਂ ਭੇਜਿਆ। ਜਿਹੜੇ ਪੋਸਟਰ ਛਾਪੇ, ਉਹਨਾਂ ਪੋਸਟਰ ਤੇ ਅਸੀਂ ਦੁਬਾਰਾ ਕਾਲਖ ਮਰਾਵਾਂਗੇ, ਉਹਨਾਂ ਨੂੰ ਸਾਫ਼ ਕਰਾਵਾਂਗੇ। ਅਸੀਂ ਨਾ ਕੋਈ ਪੋਸਟਰ ਲੱਗਣ ਦੇਣਾ, ਨਾ ਬੀਜੇਪੀ ਦਾ ਬੂਥ ਲੱਗਣ ਦੇਣਾ ਪਿੰਡ ਦੇ ਵਿੱਚ, ਨਾ ਕੋਈ ਬੀਜੇਪੀ ਦਾ। ਜਿਹੜਾ ਪਿੰਡ ਦੇ ਵਿੱਚ ਵੀ ਬੀਜੇਪੀ ਦੇ ਨਾਲ ਰਲੂਗਾ, ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ, ਉਹਦਾ ਘਰ ਵੀ ਘੇਰਾਂਗੇ। ਅੱਗੇ ਸਪਸ਼ਟੀਕਰਨ ਇਹਨਾਂ ਨਾਲ ਲੈ ਲਓ।
ਹਾਂਜੀ ਬਲੇਰ ਸਾਹਿਬ।
ਵੀਰ ਜੀ, ਮੈਂ ਪ੍ਰਧਾਨ ਜੀ ਦੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਮੈਂ ਵੀ ਇੱਕ ਕਿਸਾਨ ਹਾਂ। ਮੈਂ ਪਿਛਲੀ ਵਾਰੀ ਉਹ ਧਰਨਾ ਦਿੱਤਾ ਗਿਆ, ਮੈਂ ਘੱਟੋ ਘੱਟ ਤੀਹ ਪੈਂਤੀ ਗੱਡੀਆਂ ਲੈ ਕੇ ਬਾਰਡਰ ਤੇ ਰਿਹਾ ਜਾ ਕੇ। ਉਹ ਮੇਰੇ ਸੱਜਣ ਮਾਸਟਰ ਨਛੱਤਰ ਸਿੰਘ ਭੱਗੂਪੁਰ ਆ, ਜਿੰਨੇ ਮੇਰੇ ਸਾਰੇ ਜਾਣਦੇ ਆ, ਅਸੀਂ ਤਿੰਨ ਰਾਤਾਂ ਉੱਥੇ ਰਹੇ ਆ। ਇਹ ਨਹੀਂ ਵੀ ਮੈਂ ਜੇ ਪਿਛਲੀ ਵਾਰੀ ਧਰਨਾ ਦਿੱਤਾ ਤੇ ਮੈਂ ਉਹ 'ਚ ਹਿੱਸਾ ਨਹੀਂ ਪਾਇਆ, ਅਸੀਂ ਖੁਦ ਉਹ 'ਚ ਯੋਗਦਾਨ ਪਾਇਆ। ਅਸੀਂ ਪੈਂਤੀ ਚਾਲੀ ਗੱਡੀਆਂ ਲੈ ਕੇ ਗਏ ਆ। ਉਹ ਕਿਸੇ ਨੂੰ ਤੇਲ ਵੀ ਮੈਂ ਨਹੀਂ ਪਾਉਣ ਦਿੱਤਾ, ਮੈਂ ਖੁਦ ਤੇਲ ਪਵਾਇਆ ਆਪਦੇ ਕੋਲੋਂ ਉਹਨਾਂ ਗੱਡੀਆਂ 'ਚ। ਇਸ ਕਰਕੇ ਭਰਾ, ਜਿਹੜੀ ਅੱਜ ਗੱਲ ਸੀ, ਇਹਨਾਂ ਮੇਰੇ ਮੁੰਡਿਆਂ ਨੇ ਮੈਨੂੰ ਨਹੀਂ ਦੱਸਿਆ ਵੀ ਆਪਣਾ ਆਹ ਹਲਕੇ 'ਚ ਆਪਣੇ ਆਹ ਕੰਮ ਸ਼ੁਰੂ ਹੋਇਆ। ਮੈਂ ਭੂਰੇ ਭੋਗਦੇ ਸੀ, ਜਦੋਂ ਆਹ ਗੱਲ ਮੈਨੂੰ ਪਤਾ ਲੱਗੀ, ਆਹ ਮੁੰਡਾ ਗਵਾਹ ਆ ਖੇਮ ਕਰਨ ਨੂੰ। ਮੈਂ ਕਿਹਾ ਤੁਸੀਂ ਕੋਈ ਨਾ ਕਰਿਓ, ਮੈਂ ਆਉਣਾ। ਤੇ ਮੈਂ ਕਿਹਾ ਆਪਾਂ ਕੋਈ ਹੁੰਦਾ ਜੀ ਉਹਨਾਂ ਸਾਡੇ ਬੰਦੇ, ਮੈਂ ਕਿਹਾ ਬੰਦੇ ਕੋਈ ਨਹੀਂ, ਮੈਂ ਕਿਹਾ ਕਹਿ ਕੇ ਉਹਨਾਂ ਨੂੰ ਛਡਾ ਲੈਂਦੇ ਹਾਂ, ਕੋਈ ਗੱਲ ਨਹੀਂ। ਜੇ ਉਹਨਾਂ ਕੁਝ ਕੀਤੇ, ਆਪਾਂ ਉਹਨਾਂ ਦੇ ਨਾਲ ਬਹਿਸ ਨਹੀਂ ਕਰਨੀ। ਇਹ ਗੱਲ ਇਹ ਕਹਿ ਸਕਦੇ ਵੀ ਘੁੱਲੇ ਨੇ ਡੱਕਿਆ। ਇਸ ਕਰਕੇ ਵੀਰ ਜੀ, ਮੇਰੀ ਨੌਲੇਜ ਤੋਂ ਇਹ ਕੰਮ ਬਾਹਰ ਹੋਇਆ। ਮੈਂ ਉਹਨਾਂ ਮੁੰਡਿਆਂ ਨੂੰ ਕਹਿ ਦਿੱਤਾ ਵੀ ਜਿੱਥੇ ਵੀ ਮੇਰੇ ਕਿਸਾਨ ਭਰਾ ਉਹ ਜੋ ਚਾਹੁੰਦੇ ਆ, ਆਪਾਂ ਬਿਲਕੁਲ ਉੱਥੇ ਪੋਸਟਰ ਨਹੀਂ ਲਾਉਣੇ। ਜੇ ਉਹ ਪੇਂਟ ਕਹਿੰਦੇ, ਉਹਨੂੰ ਪੇਂਟ ਕਰ ਦਿਓ। ਆਪਾਂ ਜਿਹੜੇ ਜੇ ਕੋਈ ਭੈਣ ਭਰਾ ਸਹਿਮਤ ਆ, ਤੁਹਾਡੇ ਨਾਲ ਸਹਿਮਤੀ ਰੱਖਦਾ ਤਾਂ ਉਹਦੇ ਬਣਾਓ। ਜੇ ਕੋਈ ਭੈਣ ਭਰਾ, ਜਿੱਦਾਂ ਕਿਸਾਨ ਭਰਾ ਜਿਹੜੇ ਕਹਿੰਦੇ ਆ, ਉਹਨਾਂ ਦੇ ਬਿਲਕੁਲ ਬਾਹਰ ਨਹੀਂ ਜਾਣਾ, ਕਿਉਂਕਿ ਅਸੀਂ ਵੀ ਕਿਸਾਨ ਆ ਤੇ ਆਪਾਂ ਕਿਸਾਨਾਂ ਦੇ ਵਿੱਚ ਹੀ ਰਹਿਣਾ।
ਤੇ ਜਿਹੜੇ ਬਣ ਚੁੱਕੇ ਉਹਨਾਂ ਦਾ ਕਿਰਨਾ ਹੋਣਾ?
ਮੈਂ ਵੀਰ ਜੀ ਕਹਿ ਤਾ ਉਹਨਾਂ ਨੂੰ ਉਹਨਾਂ ਨੂੰ ਪੇਂਟ ਕਰਨ ਵਾਸਤੇ ਵੀ ਜਿੱਥੇ ਜੇ ਭਰਾਵਾਂ ਕਹਿੰਦੇ ਉੱਥੇ ਪੇਂਟ ਮਾਰ ਦਿਓ।
ਹਾਂਜੀ। ਠੀਕ ਹੈ ਜੀ।
ਠੀਕ ਹੈ।